ਸਤਿ ਸ਼੍ਰੀ ਅਕਾਲ ਜੀ, Sehat Rasoi ਵਿੱਚ ਤੁਹਾਡਾ ਸਵਾਗਤ ਹੈ। ਅਸੀਂ ਅੱਜ ਇੱਕ ਸਬਜ਼ੀ ਤੋਂ ਦੋ ਸਬਜ਼ੀਆਂ ਬਣਾਵਾਂਗੇ ਤੇ ਇਹ ਅਸੀਂ ਬੈਂਗਣ ਲੈ ਲਏ। ਬੈਂਗਣ ਨੂੰ ਅਸੀਂ ਛੋਟੇ ਛੋਟੇ ਕੱਟ ਲਗਾ ਲੈਣੇ ਚਾਰੇ ਪਾਸੇ। ਤੇ ਵੈਸੇ ਤਾਂ ਇਹ ਸਬਜ਼ੀ ਬਹੁਤ ਸਵਾਦ ਬਣਦੀ ਹੈ, ਪਰ ਫਿਰ ਵੀ ਕਈ ਵਾਰ ਬੱਚੇ ਬਜ਼ੁਰਗ ਐਸੇ ਹੁੰਦੇ ਆ ਕਿ ਜਿਨ੍ਹਾਂ ਨੂੰ ਬੈਂਗਣ ਪਸੰਦ ਹੀ ਨਹੀਂ ਹੁੰਦੇ, ਪਰ ਅਸੀਂ ਉਹਨਾਂ ਦਾ ਹੀਲਾ ਵਸੀਲਾ ਵੀ ਇਸੇ ਵੀਡੀਓ ਵਿੱਚ ਕਰੂੰਗੇ। ਕਿਸੇ ਕਾਰਨ ਕਰਕੇ ਪਹਿਲੀ ਵੀਡੀਓ ਡਿਲੀਟ ਹੋ ਗਈ ਸੀ ਕਾਪੀਰਾਈਟ ਕਰਕੇ, ਤੇ ਇਸ ਵੀਡੀਓ ਨੂੰ ਪਿਆਰ ਦਿਓ। ਆ ਮਸਾਲਾ ਤਿਆਰ ਕਰਾਂਗੇ। ਲਾਲ ਮਿਰਚ, ਹਲਦੀ, ਨਮਕ, ਜੀਰਾ ਭੁੰਨਿਆ ਹੋਇਆ, ਆਮਚੂਰ, ਲਸਣ ਪੇਸਟ ਤੇ ਹਲਦੀ ਪਾ ਕੇ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲੈਣਾ। ਹੁਣ ਇਸ ਮਸਾਲੇ ਨੂੰ ਅਸੀਂ ਚੰਗੀ ਤਰ੍ਹਾਂ ਫਿਲ ਕਰਾਂਗੇ ਆਪਣੇ ਬੈਂਗਣਾਂ 'ਚ। ਬੈਂਗਣਾਂ 'ਚ ਜਦੋਂ ਅਸੀਂ ਮਸਾਲਾ ਭਰਾਂਗੇ, ਕੋਈ ਕੰਜੂਸੀ ਨਾ ਕਰਿਓ, ਕਿਉਂਕਿ ਸਾਰਾ ਫਲੇਵਰ ਮਸਾਲੇ ਦਾ ਹੀ ਆਣਾ। ਬੈਂਗਣ ਦਾ ਆਪਣਾ ਐਗਜ਼ੈਕਟ ਟੇਸਟ ਬਹੁਤਾ ਵਧੀਆ ਨਹੀਂ ਹੁੰਦਾ ਹੈਗਾ। ਤੇ ਚੰਗੀ ਤਰ੍ਹਾਂ ਅਸੀਂ ਮਸਾਲਾ ਫਿਲ ਕਰ ਲੈਣਾ ਕਿ ਅੰਦਰ ਤੱਕ ਫਲੇਵਰ ਚੱਲ ਜੇ ਇਹਨਾਂ ਦੇ। ਤੇ ਉਸ ਤੋਂ ਬਾਅਦ ਅਸੀਂ ਲੈ ਲਈ ਕੜਾਹੀ, ਉਹਦੇ ਵਿੱਚ ਪਾ ਲਿਆ ਦੇਸੀ ਤੇਲ ਤੇ ਹੌਲੀ ਹੌਲੀ ਕਰਕੇ ਅਸੀਂ ਇੱਕ ਇੱਕ ਬੈਂਗਣ ਇਹਦੇ ਵਿੱਚ ਛੱਡਾਂਗੇ। ਤੇਲ ਅਸੀਂ ਆਮ ਜਿਹਾ ਹੀ ਲੈਣਾ, ਜਿਵੇਂ ਅਸੀਂ ਬਾਕੀ ਤੜਕਿਆਂ ਨੂੰ ਲੈਂਦੇ ਆ। ਇਹ ਸ਼ੈਲੋ ਫਰਾਈ ਕਰਨੇ ਆ, ਬਹੁਤਾ ਤੇਲ ਦੀ ਸਾਨੂੰ ਲੋੜ ਨਹੀਂ ਹੈ। ਆ ਪਾ ਦਿੱਤਾ ਜੀ। ਉਸ ਤੋਂ ਬਾਅਦ ਅਸੀਂ ਲਿਡ ਨਾਲ ਢੱਕ ਦੇਵਾਂਗੇ ਤੇ ਪੰਜ ਮਿੰਟ ਤੱਕ ਇਹਨੂੰ ਪੱਕ ਲੈਣ ਦੇਵਾਂਗੇ। ਅਸੀਂ ਪਿਆਜ਼ ਤੇ ਆਲੂ ਕੱਟ ਲਿਆ ਤੇ ਪੰਜ ਮਿੰਟ ਬਾਅਦ ਦੇਖੋਗੇ ਇੱਕ ਸਾਈਡ ਤੋਂ ਸਾਡੇ ਬੈਂਗਣ ਹੈ ਜਿਹੜੇ ਐਗਜ਼ੈਕਟ ਪੱਕ ਗਏ ਹੈ। ਤੇ ਹੁਣ ਇਹਨਾਂ ਨੂੰ ਅਸੀਂ ਪਲਟਾ ਦੇ ਦੇਣਾ। ਤੁਸੀਂ ਚਮਚ ਨਾਲ ਵੀ ਕੰਮ ਕਰ ਸਕਦੇ ਹੋ ਇਹ ਤੇ ਚਿਮਟੇ ਨਾਲ ਵੀ। ਅਸੀਂ ਦੁਬਾਰਾ ਇਹਨੂੰ ਲਿਡ ਲਾਤੀ ਤੇ ਦੇਖੋ ਪੰਜ ਮਿੰਟ ਬਾਅਦ ਸਾਡੇ ਬੈਂਗਣ ਇੱਕਦਮ ਉਹ ਹੋ ਗਏ, ਪੱਕ ਗਏ। ਇਹਨੂੰ ਦੂਸਰੀ ਪਲੇਟ ਵਿੱਚ ਕੱਢ ਲੈਣਾ ਹੈ। ਤੇ ਜਿਹੜਾ ਹੁਣ ਇਹਦਾ ਮਸਾਲਾ ਬਚਿਆ ਵਾ ਹੋਣਾ ਪੂਰਾ, ਤੇ ਉਹਦੇ ਵਿੱਚ ਅਸੀਂ ਪਿਆਜ਼ ਤੇ ਆਲੂ ਪਾਵਾਂਗੇ। ਤੁਸੀਂ ਕੋਈ ਨਮਕ, ਮਿਰਚ, ਹਲਦੀ ਪਾਉਣ ਦੀ ਲੋੜ ਨਹੀਂ ਹੈ, ਕਿਉਂਕਿ ਇਸੇ ਮਸਾਲੇ ਵਿੱਚ ਹੀ ਸਾਰਾ ਫਲੇਵਰ ਹੁੰਦਾ ਆ। ਦੇਖੋ ਕਿੰਨੀ ਸੋਹਣੀ ਹਲਦੀ ਦੀ ਰੰਗਤ ਆ ਗਈ। ਇਟ ਮੀਨ ਇਹਦੇ ਵਿੱਚ ਹਲਦੀ ਬਹੁਤ ਪ੍ਰੋਪਰ ਹੈ। ਤੇ ਇਹਨੂੰ ਹੁਣ ਅਸੀਂ ਪੰਜ ਮਿੰਟ ਲਈ ਪੱਕ ਲੈਣ ਦੇਵਾਂਗੇ। ਆ ਦੇਖੋ ਸਾਡੇ ਪੱਕ ਗਏ ਆਲੂ ਤੇ ਵਿੱਚ ਅਸੀਂ ਇੱਕ ਇੱਕ ਬੈਂਗਣ ਹੈ ਜਿਹੜਾ ਉਹ ਵਿੱਚ ਪਾ ਦੇਣਾ ਤੇ ਇਹਨੂੰ ਦੋ ਮਿੰਟ ਤੱਕ ਫੇਰ ਢੱਕ ਦੇਣਾ। ਤੇ ਹੁਣ ਅਸੀਂ ਦੇਖਾਂਗੇ ਦੋ ਮਿੰਟ ਬਾਅਦ ਕਿ ਸਾਡੇ ਬੈਂਗਣ ਆਲੂ ਪਿਆਜ਼ ਇੱਕਦਮ ਰੈਡੀ ਹੈ। ਆ ਬੈਂਗਣ ਨੂੰ ਬਾਹਲੀ ਕਾਹਲੀ ਹੈ ਕਿ ਮੈਂ ਵੀ ਜਾਣਾ ਛੇਤੀ। ਹੁਣ ਦੇਖੋ ਤੁਹਾਡੇ ਕੋਲ ਬਹੁਤ ਸੋਹਣੀ ਆਪਸ਼ਨ ਹੈ, ਦੁਬਾਰਾ ਤੁਹਾਨੂੰ ਹੋਰ ਸਬਜ਼ੀ ਬਣਾਉਣ ਦੀ ਲੋੜ ਨਹੀਂ ਹੈ। ਜਿਹਨੇ ਬੈਂਗਣ ਖਾਣੇ ਉਹ ਬੈਂਗਣ ਖਾ ਲਵੇ, ਜਿਹਨੇ ਆਲੂ ਪਿਆਜ਼ ਖਾਣੇ ਉਹ ਵੀ ਖਾ ਸਕਦਾ ਹੈ। Thank you so much ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। Thank you ਜੀ।